ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਮੇਨ ਟੌਪਿਕ ਆਪਣਾ ਜਿਹੜਾ ਇਸ ਵੀਡੀਓ ਵਿੱਚ ਹੈਗਾ ਵਾ, ਕਿਉਂਕਿ ਤੁਹਾਨੂੰ ਪਿੱਛੇ ਜੇ ਬੜੀ ਇਹ ਵੀਡੀਓ ਵਾਇਰਲ, ਆਪਾਂ ਕਹਿ ਲਈਏ ਕਿ ਨਿਊਜ਼ ਵਾਇਰਲ ਹੋਈ ਹੈ ਕਿ ਸਰਕਾਰ ਨੇ ਪੇਪਰ ਕੈਂਸਲ ਕੀਤੇ ਆ। 3339 ਬੰਦਿਆਂ ਦੇ ਪੇਪਰ ਜਿਹੜੇ ਆ ਸਰਕਾਰ ਨੇ ਕੈਂਸਲ ਕਰ ਦਿੱਤੇ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਕਿਉਂ ਪੇਪਰ ਕੈਂਸਲ ਕੀਤੇ ਆ, ਕਿਹੜੇ ਨਵੇਂ ਰੂਲ ਲੈ ਕੇ ਆਊਗੀ ਸਰਕਾਰ, ਜਾਂ ਮਤਲਬ ਕਿ ਇਹ ਪੇਪਰ ਕੈਂਸਲ ਕਰਨ ਦਾ ਕਾਰਨ ਕੀ ਸੀ। ਇਸ ਟੌਪਿਕ ਬਾਰੇ ਹੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ। ਨਵੇਂ ਰੂਲ ਆਉਣ ਦੇ ਵੀ ਚਾਂਸ ਹੈਗੇ ਆ ਕਿ ਤਾਂ ਜੋ ਜਿਹੜੇ ਜਿਹੜੇ ਪੇਪਰ ਓਪਨ ਹੁੰਦੇ ਆ ITALY ਦੇ, ਇਹ ਆਪਾਂ ਕਹਿ ਲਈਏ ਕਿ ਇਹਦੇ ਵਿੱਚ ਠੱਗੀ ਨਾ ਵੱਜ ਸਕੇ। ਜਿਵੇਂ ਕਿ ਜਿਹੜੀ ਆਪਣੇ ਏਜੰਟ ਵਾ ਬੜੀ ਠੱਗੀ ਮਾਰਦੇ ਆ ਕਿ ਪੇਪਰ ਜਿਹੜੇ ਭਰਨ ਦੇ ਬੜੇ ਬੜੇ ਪੈਸੇ ਲੈਂਦੇ ਆ। ਇਹ ਠੱਗੀ ਨੂੰ ਬੰਦ ਕਰਨ ਵਾਸਤੇ ਸਰਕਾਰ ਨੇ ਜਿਹੜੇ ਵਾ ਇਹ ਪੇਪਰ ਕੈਂਸਲ ਕੀਤੇ ਆ। ਤੇ ਅਗਾਂਹ ਹੁਣ ਵੇਖਦੇ ਆ ਕਿਹੜੇ ਕਿਹੜੇ ਨਵੇਂ ਕਾਨੂੰਨ ਚੇਂਜ ਕਰਦੇ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇਸ ਵੀਡੀਓ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ 'ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM ਦੇ ਉੱਤੇ ਫੋਲੋ ਨਹੀਂ ਕੀਤਾ ਹੋ, ਜਾ ਕੇ INSTAGRAM 'ਤੇ ਵੀ ਫੋਲੋ ਕਰ ਲਵੋ। ਇਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਉੱਥੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਆ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ। ਜਿਹੜਾ ਵੀਰ ਭਰਾ ਮੈਨੂੰ ਉੱਥੇ ਮੈਸੇਜ ਨਹੀਂ ਕਰ ਸਕਦਾ, ਮਤਲਬ ਕਿ ਮੇਰੇ ਮੈਸੇਜ ਬੰਦ ਹੋਏ ਆ, ਪਤਾ ਨਹੀਂ ਕੀ ਚੱਕਰ ਆ, ਤੇ ਤੁਸੀਂ ਮੈਨੂੰ ਉੱਥੇ ਕਮੈਂਟ ਕਰ ਦਿਓ। ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟਾਂ ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਤੇ ਤੀਜੇ ਨੰਬਰ 'ਤੇ ਜੇਕਰ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਮੈਸੇਜ ਕਰ ਦਿਓ INSTAGRAM ਦੇ ਉੱਤੇ, ਤੁਹਾਨੂੰ ਮੈਂ ਲਿੰਕ ਸੈਂਡ ਕਰ ਦੂੰਗਾ WhatsApp group ਦਾ, ਤਾਂ ਤੁਸੀਂ ਗਰੁੱਪ ਵਿੱਚ ਐਡ ਹੋ ਸਕੋ। ਉੱਥੇ ਵੀ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ, ਪੇਪਰਾਂ ਬਾਰੇ, ਵੀਜ਼ੇ ਬਾਰੇ, ਕੰਮ ਬਾਰੇ, ਅਪੁਆਇੰਟਮੈਂਟਾਂ ਬਾਰੇ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਵਾ ਉਹ ਗਰੁੱਪ ਦੇ ਵਿੱਚ ਵੀ। ਜੇਕਰ ਤੁਸੀਂ ਐਡ ਹੋਣਾ ਵਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਜੇ INSTAGRAM ਦੇ ਉੱਤੇ, ਤੇ ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਉਸ ਗਰੁੱਪ ਦਾ। ਲਓ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਇਹਦਾ ਕਾਰਨ ਕੀ ਹੈ? ਸਭ ਤੋਂ ਪਹਿਲਾਂ ਤਾਂ ਆਪਾਂ ਕਾਰਨ ਵੇਖੀਏ। ਇਹ ਜਿਹੜੇ ਪੇਪਰ ਆ, 3339 ਬੰਦਿਆਂ ਦੇ ਪੇਪਰ ਜਿਹੜੇ ਆ ਕੈਂਸਲ ਕੀਤੇ ਵਾ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਕਿ ਕੈਂਸਲ ਕਰਨ ਦਾ ਕਾਰਨ ਕੀ ਆ। ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਵੀ ਪੇਪਰ ਜਦੋਂ ਭਰੇ ਜਾਂਦੇ ਆ, ਜਦੋਂ ਪੇਪਰ ਓਪਨ ਹੁੰਦੇ ਆ ITALY ਦੇ, ਭਾਵੇਂ 9 ਮੰਥ ਵਾਲੇ ਹੋਣ, ਭਾਵੇਂ ਡੋਮੈਸਟਿਕ ਹੋਣ, ਭਾਵੇਂ ਉਹ ਪੇਪਰ ਹੋਣ ਸਾਲ ਵਾਲੇ, ਏਜੰਟ ਵਿੱਚ ਪੈ ਕੇ ਤੇ ਏਜੰਟ ਪੈਸੇ ਕਮਾਉਂਦੇ ਹੀ ਕਮਾਉਂਦੇ ਵਾ। ਏਜੰਟ ਥੋੜ੍ਹੇ ਮੋਟੇ ਪੈਸੇ ਜਿਹਨਾਂ ਦੇ ਪੇਪਰ ਭਰਾਉਣੇ ਹੁੰਦੇ ਆ, ਉਹ ਮਤਲਬ ਕਿ ਜਿਨ੍ਹਾਂ ਨੇ ਪੇਪਰ ਭਰਾਉਣੇ ਹੁੰਦੇ ਸਾਰੇ ਪੈਸੇ ਉਹ ਦਿੰਦੇ ਆ ਏਜੰਟ ਨੂੰ, ਅਤੇ ਏਜੰਟ ਅਗਾਂਹ ਪੈਸੇ ਦਿੰਦਾ ਵਾ ਜਿਹੜਾ ਮਾਲਕ ਹੁੰਦਾ ਵਾ, ਜਿਹਦਾ ਏਜੰਦਾ ਹੁੰਦਾ ਵਾ। ਏਜੰਦਾ ਮਤਲਬ ਕਿ ਜਿਹਦੀ ਕੰਪਨੀ ਹੁੰਦੀ, ਜਿਹਦੀ ਕੰਪਨੀ 'ਚ ਤੁਸੀਂ ਆਪਣਾ ਜਿਹੜਾ ਕੰਮ ਕਰਨਾ ਹੁੰਦਾ ਜਾ ਕੇ, ਜੋ ਵੀਜ਼ਾ ਮਿਲਦਾ ਵਾ, ਭਾਵੇਂ ਤੁਸੀਂ ਉੱਥੇ ਆਣ ਕੇ ਭਾਵੇਂ ਕੰਮ ਕਰਦੇ ਜੇ ਭਾਵੇਂ ਨਹੀਂ ਕਰਦੇ ਜੇ। ਇੱਦਾਂ ਹੀ ਸਰਕਾਰ ਨੂੰ ਪਤਾ ਲੱਗਾ ਇਸ ਚੀਜ਼ ਦਾ ਕਿ ਜਿਹੜੇ ਏਜੰਟ ਵਾ ਉਹ ਠੱਗੀਆਂ ਮਾਰ ਰਹੇ ਵਾ, ਫੂਰਬੀ ਆ, ਫੂਰਬੀ ਹੁੰਦੀ ਜਿਹੜੇ ਆਪਾਂ ਕਹਿ ਲਈਏ ਕਿ ਠੱਗ ਬੰਦੇ, ਠੀਕ ਆ, ਉਹ ਮਤਲਬ ਕਿ ਠੱਗੀਆਂ ਮਾਰ ਰਹੇ। ਜਿਸ ਕਰਕੇ ਸਰਕਾਰ ਨੂੰ ਇਹ ਗੱਲ ਪਤਾ ਲੱਗਣ ਤੋਂ ਬਾਅਦ ਉਹਨੇ ਮਤਲਬ ਕਿ ਆਪਣੇ ਬੜੇ ਏਜੰਟਾਂ ਵਿੱਚ ਮਤਲਬ ਕਿ ਜਿਹੜੇ ਏਜੰਦੇ ਹੁੰਦੇ ਕੰਪਨੀਆਂ 'ਚ ਕੰਟਰੋਲ ਕੀਤਾ, ਅਤੇ ਕੰਟਰੋਲ ਕਰਨ ਤੋਂ ਬਾਅਦ ਉਹਨੂੰ ਪਤਾ ਲੱਗਾ ਕਿ ਇਹ ਸਿਰਫ ਤੇ ਸਿਰਫ ਬੰਦੇ ਜਿਹੜੇ ਸੱਦੇ ਜਾ ਰਹੇ ਸੀ ਇਹ ਪੈਸੇ ਕਰਕੇ ਸੱਦੇ ਜਾ ਰਹੇ ਸੀ, ਇਹ ਨਹੀਂ ਕਿ ਬੰਦਿਆਂ ਦੀ ਲੋੜ ਸੀ। ਉਹ ਮਤਲਬ ਕਿ ਜਿਹੜੇ ਏਜੰਦਿਆਂ ਨੂੰ, ਮਤਲਬ ਕੰਪਨੀ ਵਾਲਿਆਂ ਨੂੰ ਬੰਦਿਆਂ ਦੀ ਲੋੜ ਨਹੀਂ ਹੈਗੀ ਸੀ, ਪਰ ਉਹਨਾਂ ਨੇ ਸੱਦੇ ਤਾਂ ਸੀ ਬੰਦੇ ਪੈਸੇ ਕਮਾਉਣ ਵਾਸਤੇ ਕਿ ਉਹਨਾਂ ਤੋਂ ਪੈਸੇ ਲੈਣ ਅਤੇ ITALY ਵਿੱਚ ਐਂਟਰ ਹੋਣ ਬੰਦੇ, ਠੀਕ ਹੈ। ਕਿਉਂਕਿ ਨੋਰਮਲੀ ਗੱਲ ਚੱਲਦਾ ਸਾਰੇ ਪਾਸੇ ਇੱਦਾਂ ਕਿ ਬੰਦਿਆਂ ਦੀ ਲੋੜ ਹੁੰਦੀ ਨਹੀਂ ਆ, ਬੰਦੇ ਸਿਰਫ ਅਤੇ ਸਿਰਫ ਸੱਦਦੇ ਆ ਤਾਂ ਕਿ ਪੈਸੇ ਕਮਾ ਸਕੀਏ, ਏਜੰਟ ਪੈਸੇ ਕਮਾ ਸਕਣ ਜਾਂ ਉਹ ਜਿਹੜਾ ਕੰਪਨੀ ਦਾ ਮਾਲਕ ਆ ਉਹ ਪੈਸੇ ਕਮਾ ਸਕੇ। ਸਰਕਾਰ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਾ, ਫਿਰ ਸਰਕਾਰ ਨੇ ਕੀ ਕੀਤਾ ਕਿ 3339 ਬੰਦਿਆਂ ਦੇ ਪੇਪਰ ਜਿਹੜੇ ਆ ਉਹ ਕੈਂਸਲ ਕਰ ਦਿੱਤੇ। ਉਹਨਾਂ ਨੇ ਮੈਸੇਜ ਭੇਜਿਆ ਕਿ ਆਹ ਬੰਦਿਆਂ ਦੇ ਪੇਪਰ ਜਿਹੜੇ ਆ ਕੈਂਸਲ ਕਰ ਦਿੱਤੇ ਗਏ ਆ। ਹੁਣ ਪਰ ਕਈ ਸੋਚਦੇ ਹੋਣੇ ਆ ਕਿ ਜਿਹੜੇ ਵਾ ਉਹ ਤਾਂ ਪੇਪਰ ਕਈਆਂ ਦਾ ਮਤਲਬ ਕਿ ਵੀਜ਼ਾ ਲੱਗ ਵੀ ਗਿਆ ਹੋਣਾ ਵਾ, ਉਹ ਤਾਂ ITALY ਪਹੁੰਚ ਵੀ ਗਏ ਹੋਣੇ ਵਾ। ਇਹਦੇ ਬਾਰੇ ਗੱਲ ਕਰਦੇ ਹਾਂ ਤਿੰਨ ਚਾਰ ਭਾਗਾਂ ਵਿੱਚ ਮਤਲਬ ਕਿ ਆਪਾਂ ਹੁਣ ਜੇਕਰ ਤਾਂ ਉਹਨਾਂ nulla osta ਹਾਲੇ ਨਹੀਂ ਨਿਕਲਿਆ ਉਹ ਬੰਦੇ ਦਾ, ਤਾਂ ਉਹਨਾਂ ਨੇ ਪਹਿਲਾਂ ਹੀ ਸਿੱਧਾ ਜਿਹੜਾ ਪ੍ਰੈਫੈਤੂਰਾ ਹੁੰਦਾ ਜਿੱਥੇ nulla osta ਨਿਕਲਦੇ ਹਨ, ਸਿੱਧਾ ਉਹਨਾਂ ਨੇ ਉੱਥੇ ਆਫਿਸ 'ਚ ਮੈਸੇਜ ਕਰਤਾ ਕਿ ਤੁਹਾਨੂੰ ਜੇਕਰ ਆਹ ਬੰਦਾ ਵਾ ਇਹਦੇ ਜਿਹੜੇ ਪੇਪਰ ਵਾ ਕੈਂਸਲ ਕਰ ਦਿੱਤੇ ਗਏ ਆ, ਤੁਸੀਂ ਆਪਣਾ ਇਹਦਾ nulla osta ਨਾ ਕੱਢਿਓ, ਠੀਕ ਆ, ਅਤੇ ਉਹਦਾ nulla osta ਨਹੀਂ ਨਿਕਲਣਾ। ਪਰ ਦੂਜੇ ਤਰੀਕੇ ਨਾਲ ਜੇਕਰ ਵੇਖਿਆ ਜਾਵੇ ਕਿ ਉਹਨੂੰ nulla osta ਉਹਨਾਂ ਨੇ ਅੰਬੈਸੀ ਜਿਹੜੇ ਆਪਣੇ ਦੂਜੇ ਵਾ ਇਹ ਆਪਣੇ ਪ੍ਰਫਾਤੂਰੇ ਵਾਲੇ ਜਿਹੜੇ ਆਫਿਸ ਜਿੱਥੋਂ ਉਹ ਨੂਲੇ ਨਿਕਲਦੇ ਆ, ਉਹ nulla osta ਜਿੱਥੋਂ ਨਿਕਲਦੇ ਆ ਉੱਥੋਂ ਜੇਕਰ ਉਹਨਾਂ ਨੇ ਭੇਜਤਾ nulla osta, ਕਿਉਂਕਿ nulla osta ਦੋ ਨਿਕਲਦੇ ਆ, ਇੱਕ ਅੰਬੈਸੀ ਨੂੰ ਜਾਂਦਾ ਵਾ ਅਤੇ ਇੱਕ ਉਹ ਬੰਦੇ ਨੂੰ nulla osta ਮਿਲਦਾ ਵਾ ਜਿਹੜੇ ਬੰਦੇ ਦਾ ਵੀਜ਼ਾ ਲੱਗਣਾ ਹੁੰਦਾ ਵਾ, ਠੀਕ ਆ। ਜੇਕਰ ਤਾਂ ਉਹਨੂੰ nulla osta ਮਿਲ ਗਿਆ, ਉਹਦਾ ਕੀ ਕੀਤਾ ਉਹਨਾਂ ਨੇ, ਉਹ ਨੋਰਮਲੀ ਗੱਲ ਕਰਦੇ ਜਿੱਥੇ ਉਹਨਾਂ ਨੇ ਅੰਬੈਸੀ ਜਿਹੜੀ nulla osta ਭੇਜਿਆ ਹੁੰਦਾ ਵਾ, ਉਹ ਨੋ ਅੰਬੈਸੀ ਨਾਲ ਕੰਟੈਕਟ ਕਰਕੇ ਅਤੇ ਉਹਨਾਂ ਨੂੰ ਕਹਿ ਦਿੱਤਾ ਕਿ ਇਹਦਾ nulla osta ਆਪਾਂ ਕੈਂਸਲ ਕਰ ਦਿੱਤਾ ਗਿਆ ਵਾ, ਤੁਸੀਂ ਇਹਨੂੰ ਜਿਹੜਾ ਵੀਜ਼ਾ ਨਹੀਂ ਦੇਣਾ, ਠੀਕ ਆ। ਪਰ ਹੁਣ ਤੀਜੀ ਗੱਲ, ਜੇਕਰ ਵੀਜ਼ਾ ਵੀ ਲੱਗ ਗਿਆ ਉਹ ਬੰਦੇ ਦਾ, ਠੀਕ ਹੈ, ਉਸ ਤੋਂ ਬਾਅਦ ਦੀ ਗੱਲ ਕਰੀਏ, ਜੇਕਰ ਉਹਦਾ ਵੀਜ਼ਾ ਵੀ ਲੱਗ ਗਿਆ ਵਾ, ਫਿਰ ਉਹਨਾਂ ਨੇ ਕੀ ਕੀਤਾ ਵਾ, ਉਹਦਾ ਹੱਲ ਉਹਨਾਂ ਨੇ ਇਹ ਕੱਢਿਆ ਕਿ ਜੇਕਰ ਤਾਂ ਉਹਨਾਂ ਦਾ ਵੀਜ਼ਾ ਲੱਗਾ ਪਰ ਹਾਲੇ ਉਹ ਇੰਡੀਆ ਵਿੱਚ ਆ, ਫਿਰ ਉਹਨਾਂ ਨੇ ਕੀ ਕੀਤਾ ਵਾ, ਅੰਬੈਸੀ ਦੇ ਨਾਲ ਕੰਟੈਕਟ ਕਰਕੇ ਉਹਦਾ ਜਿਹੜਾ ਵੀਜ਼ਾ ਵਾ ਕੈਂਸਲ ਕਰ ਦਿੱਤਾ ਕਿ ਤਾਂ ਜੋ ਉਹ ਏਅਰਪੋਰਟ ਤੋਂ ਚੜ੍ਹ ਹੀ ਨਾ ਸਕੇ ITALY ਦੇ ਵੱਲ, ਠੀਕ ਆ। ਪਰ ਜੇਕਰ ਉਹਦਾ ਵੀਜ਼ਾ ਵੀ ਲੱਗ ਗਿਆ ਵਾ, ਉਹ ਏਅਰਪੋਰਟ ਤੋਂ ਚੜ੍ਹ ਕੇ ITALY ਵੀ ਪਹੁੰਚ ਚੁੱਕਾ ਵਾ, ITALY ਪਹੁੰਚਣ ਤੋਂ ਬਾਅਦ ਇਹ ਨਿਊਜ਼ ਆਈ ਹੈ ਕਿ ਇੰਨੇ ਬੰਦਿਆਂ ਦੇ ਪੇਪਰ ਜਿਹੜੇ ਆ ਕੈਂਸਲ ਕੀਤੇ ਗਏ ਆ। ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਵੇਖਣਾ ਕਿ ਇਹ ਬੰਦਾ ਕਿੱਥੇ ਗਿਆ ਵਾ, ਮਤਲਬ ਕਿਉਂਕਿ ਨੋਰਮਲੀ ਗੱਲ ਐਡਰੈਸ ਉਸ ਪਤਾ ਹੁੰਦਾ ਵਾ ਕਿ ਵੀਜ਼ਾ ਕਿੱਥੋਂ ਦਾ ਲੱਗਾ ਵਾ, ਕਿਹੜੇ ਬੰਦੇ ਨੇ ਵੀਜ਼ਾ ਭਰਾਇਆ ਵਾ, Nulle Oste ਦਾ ਜਿਹੜਾ ਪੇਪਰ ਭਰਵਾਏ, ਕਿਹਨੇ ਭਰਵਾਏ ਆ, ਕਿਹਨੇ ਵੀਜ਼ਾ ਲਵਾ ਕੇ ਦਿੱਤਾ ਵਾ। ਅਤੇ ਉਹ ਉਹਨਾਂ ਨੇ ਕਸਤੂਰੇ ਨਾਲ ਗੱਲ ਕੇ, ਪੁਲਿਸ ਵਾਲਿਆਂ ਨਾਲ ਗੱਲਬਾਤ ਕਰਕੇ ਉਹਨਾਂ ਨੇ ਕਰਨਾ ਵਾ, ਉਹਨੂੰ ਦੱਸ ਦੇਣਾ ਕਿ ਇਹ ਬੰਦੇ ਦੇ ਪੇਪਰ ਜਿਹੜੇ ਆ ਕੈਂਸਲ ਕੀਤੇ ਹੋਏ ਅਤੇ ਇਹਨੂੰ ਪਰਮੇਸੋ ਦੀ ਸੋਜੋਰਨੋ ਨਾ ਦਿਓ, ਉਹਨੂੰ ਪਰਮੇਸੋ ਸੋਜੋਰਨੋ ਨਹੀਂ ਮਿਲਣੀ। ਇੱਦਾਂ ਹੁਣ ਜਿਹੜੇ ਵੀਰਾਂ ਭਰਾਵਾਂ ਦੇ ਪੇਪਰ ਕੈਂਸਲ ਹੋਏ ਆ, ਕਈ ਇੰਡੀਆ ਵਿੱਚ ਆ, ਕਈਆਂ ਨੂੰ ਹਾਲੇ ਪੇਪਰ ਨਿਕਲੇ ਹੀ ਨਹੀਂ ਵਾ, ਕਈਆਂ ਦੇ ਨਿਕਲ ਗਏ ਆ, ਕਈਆਂ ਦੇ ਵੀਜ਼ੇ ਲੱਗ ਚੁੱਕੇ ਆ। ਇਹ ਪ੍ਰੋਸੈਸ ਜਿਹੜਾ ਉਹਨਾਂ ਨੇ ਵਾ ਸ਼ਾਮਿਲ ਕੀਤਾ ਵਾ। ਹੁਣ ਜਿੱਦਾਂ ਦਾ ਹਾਲਾਤ ਚੱਲ ਰਿਹਾ ਇਸ ਟਾਈਮ 'ਤੇ, ਸਰਕਾਰ ਕਦੋਂ ਹੀ ਜਦੋਂ ਮਰਜ਼ੀ ਨਵੇਂ ਕਾਨੂੰਨ ਕੱਢ ਸਕਦੀ ਹੈ ਕੋਈ, ਕਿ ਤਾਂ ਜੋ ਜਿਹੜਾ ਵਾ ਇਹ ਠੱਗੀਆਂ ਵਾਲਾ ਕੰਮ ਬੰਦ ਹੋ ਸਕੇ। ਕਿਹੜੇ ਏਜੰਟ ਠੱਗੀਆਂ ਮਾਰਦੇ ਆ, ਇੰਨੇ ਇੰਨੇ ਪੈਸੇ ਲੈਂਦੇ ਵਾ। ਚਲੋ ਠੀਕ ਆ, ਪੈਸੇ ਹੱਦ ਤੱਕ ਠੀਕ ਆ, ਪਰ ਜਦੋਂ ਜ਼ਿਆਦਾ ਠੱਗੀ ਮਾਰਦੇ ਆ, ਉਹ ਤੁਹਾਨੂੰ ਪਤਾ ਵਾ ਕਿ ਜਿੰਨਾ ਮੂੰਹ ਅੱਡੋਗੇ, ਮੱਖੀਆਂ ਤੁਹਾਡੇ ਮੂੰਹ 'ਚ ਪੈਣੀਆਂ ਪੈਣੀਆਂ ਵਾ, ਠੀਕ ਆ। ਇਹਦੇ ਕਰਕੇ ਮੈਂ ਤੁਹਾਨੂੰ ਮੇਰੇ ਹਿਸਾਬ ਨਾਲ ਸਰਕਾਰ ਆਉਣ ਵਾਲੇ ਸਮੇਂ 'ਚ ਨਵੇਂ ਕਾਨੂੰਨ ਲੈ ਕੇ ਆਊਗੀ, ਤਾਂ ਜੋ ਜਿਹੜੇ ਵਾ ਬੰਦੇ ਇਟਲੀ ਤੋਂ ਇੰਡੀਆ ਤੋਂ ਇਟਲੀ ਹੋਰ ਮੁਲਕ ਆਪਾਂ ਕਹਿ ਲਈਏ ਕਿ ਸੌਖੇ ਤਰੀਕੇ ਨਾਲ ਆ ਸਕਣ। ਪਰ ਹਾਲੇ ਤੱਕ ਜੇ ਆਪਾਂ ਕਹੀਏ, ਹਾਲੇ ਤੱਕ ਤਾਂ ਪ੍ਰੋਸੈਸ ਉੱਦਾਂ ਹੀ ਚੱਲ ਰਿਹਾ ਵਾ। ਜਿੰਨੀ ਉਮੀਦ ਸੀ ਸਰਕਾਰ ਤੋਂ, ਓਨਾ ਉਹਨਾਂ ਨੇ ਚੇਂਜ ਨਹੀਂ ਕੀਤਾ ਹਾਲੇ ਪ੍ਰੋਸੈਸ, ਠੀਕ ਆ। ਜੋ ਕਿਹਾ ਜਾ ਰਿਹਾ ਸੀ ਕਿ ਰੂਲ ਚੇਂਜ ਕਰ ਦੇਣੇ ਆ, ਬੜੇ ਰੂਲ ਚੇਂਜ ਹੋ ਜਾਣੇ ਆ, ਹੋਏ ਹੈਗੇ, ਇਹ ਨਹੀਂ ਕਿ ਹੋਏ ਨਹੀਂ ਆ ਚੇਂਜ, ਰੂਲ ਚੇਂਜ ਹੋਏ ਹੈਗੇ ਆ, ਥੋੜ੍ਹੇ ਜਿਹੇ ਸਟ੍ਰਿਕਟ ਹੋਏ ਆ ਹਾਲੇ ਪੇਪਰਾਂ ਵਾਲੇ, ਜਿਹੜਾ ਆਪਣੇ ਕਹਿ ਲਈਏ ਕਿ ਇੱਥੋਂ ਦੇ ਇਟਲੀ ਵਾਲੇ ਜਿਹੜੇ ਪੇਪਰਾਂ ਵਾਲੇ ਬੰਦੇ ਆ, ਸਟ੍ਰਿਕਟ ਹੋਏ ਆ, ਪਰ ਇੰਨੇ ਜ਼ਿਆਦਾ ਸਟ੍ਰਿਕਟ ਨਹੀਂ ਹੋਏ ਜਿੰਨੀ ਉਹਨਾਂ ਕੋਲ ਉਮੀਦ ਸੀ। ਉਮੀਦ ਬਹੁਤ ਜ਼ਿਆਦਾ ਸੀ, ਪਰ ਸਟ੍ਰਿਕਟ ਇੰਨੇ ਨਹੀਂ ਹੋਏ। ਵੇਖਦੇ ਹਾਂ ਸ਼ਾਇਦ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਨੋਰਮਲੀ ਗੱਲ ਵਾ, ਜਿਹੜਾ ਪੈਸਿਆਂ ਵਾਲਾ ਕੰਮ ਵਾ ਉਹ ਇਸ ਵਾਰ ਵੀ ਚੱਲਣਾ ਵਾ। ਜਿਹੜੇ ਪੇਪਰ ਹੁਣ ਓਪਨ ਹੋਣੇ ਆ 2025 ਦੇ ਵਿੱਚ, ਪੈਸਿਆਂ ਵਾਲਾ ਕੰਮ ਚੱਲਣਾ ਵਾ। ਅਤੇ ਜੇਕਰ ਇਸ ਵਾਰ ਫੜੇ ਗਏ, ਫਿਰ ਸਰਕਾਰ ਜਿਹੜੇ ਵਾ ਉਹ ਨਵੇਂ ਕਾਨੂੰਨ, ਕੋਈ ਹੋਰ ਤਰੀਕਾ, ਕੋਈ ਨਵਾਂ ਤਰੀਕਾ ਪੇਪਰ ਭਰਨ ਦਾ, ਜਾਂ ਵੇਖਦੇ ਹਾਂ ਕੀ ਲੈ ਕੇ ਆਉਂਦੇ ਵਾ ਕਾਨੂੰਨ, ਪਰ ਉਹਨਾਂ ਨੇ ਚੇਂਜ ਕਰ ਦੇਣੇ ਆ ਜੇਕਰ ਹੁਣ ਫਿਰ ਤੋਂ ਫੜੇ ਗਏ। ਪਰ ਜਿਹੜੀ ਹੁਣ ਕੰਟਰੋਲ ਚੱਲ ਰਹੀ ਵਾ, ਉਹ ਸਾਰੇ ਪਾਸੇ ਹੀ ਕੰਟਰੋਲ ਕਰ ਰਿਹਾ। ਇਹ ਨਹੀਂ ਕਿ ਇਕੱਲਾ ਉਹ ਪੇਪਰ ਜਿਹੜੇ ਹੁਣ 2024 ਵਾਲੇ ਭਰੇ ਗਏ ਉਹਨਾਂ ਦਾ ਕੰਟਰੋਲ ਕਰ ਰਿਹਾ, ਉਹ 2021 ਵਾਲੇ, 22 ਵਾਲੇ, 23 ਵਾਲੇ, 24 ਵਾਲੇ ਸਾਰੇ ਹੀ ਕੰਟਰੋਲ ਕਰ ਰਹੇ ਆ ਕਿ ਠੱਗੀਆਂ ਕਿੱਥੇ ਕਿੱਥੇ ਵੱਜੀਆਂ ਅਤੇ ਕਿੱਦਾਂ ਕਿੱਦਾਂ ਵੱਜੀਆਂ ਵਾ। ਹੁਣ ਕੰਟਰੋਲ ਉਹ ਕਿਵੇਂ ਕਰ ਰਹੇ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਕੰਟਰੋਲ ਉਹ ਇਸ ਤਰੀਕੇ ਨਾਲ ਕਰ ਰਹੇ ਆ ਜਦੋਂ, ਕਿਉਂਕਿ ਮੇਰੀ ਗੱਲ ਸੁਣੋ, ਆਪਾਂ ਇਹ ਦੱਸਦੇ ਹਾਂ ਕਿ ਜਿਵੇਂ ਆਪਾਂ ਕਹਿ ਲਈਏ ਪੇਪਰ ਜਦੋਂ ਭਰੇ ਜਾਂਦੇ ਆ, ਉਹ ਜਾ ਕੇ ਵੇਖਦੇ ਆ ਕਿ ਇਹ ਬੰਦੇ ਨੂੰ ਲੋੜ ਸੱਚੀ ਹੈਗੀ ਸੀ, ਇਹ ਕਿੱਥੇ ਇਹਨੇ ਕੰਮ ਕਰਾਉਣਾ ਵਾ, ਕਿੱਥੇ ਇਹਨੂੰ ਬੰਦੇ ਦੀ ਲੋੜ ਆ, ਪਹਿਲਾਂ ਉਹ ਵੇਖਦੇ ਆ, ਨੋਰਮਲੀ ਗੱਲ ਵਾ। ਹੁਣ ਪਰ ਕਈ ਏਜੰਟ ਹੈਗੇ ਆ ਕਿ ਜਿਨ੍ਹਾਂ ਨੂੰ ਬੰਦੇ ਦੀ ਲੋੜ ਨਹੀਂ ਹੁੰਦੀ ਵਾ, ਪਰ ਉਹ ਪੇਪਰ ਸਿਰਫ ਅਤੇ ਸਿਰਫ ਭਰਦੇ ਆ ਇੱਕ ਕਾਰਨ ਕਰਕੇ ਕਿ ਆਪਣੇ ਜਿਹੜੇ ਪੈਸੇ ਕਮਾਉਣ ਵਾਸਤੇ। ਬੰਦੇ ਨੂੰ ਜਦੋਂ ਸੱਦ ਦਿੰਦੇ ਆ, ਪਰ ਉਹਦੇ ਕੋਲ ਪੈਸੇ ਲੈ ਕੇ ਸੱਦਦੇ ਆ ਉਹਨੂੰ, ਜਿਸ ਕਰਕੇ ਜਿਹੜੀ ਸਰਕਾਰ ਨੂੰ ਜਦੋਂ ਇਹ ਪਤਾ ਲੱਗ ਗਿਆ ਕਿ ਇਹਨੇ ਪੈਸੇ ਲੈ ਕੇ ਬੰਦਾ ਸੱਦਿਆ ਵਾ, ਅਤੇ ਨੋਰਮਲੀ ਗੱਲ ਵਾ ਕਿ ਉਹ ਪ੍ਰੋਬਲਮ ਪੈਣੀ ਹੀ ਪੈਣੀ ਵਾ।
ਇਹ ਮਿੱਤਰੋ ਜਿਹੜਾ ਵਾ ਜਿਹੜੀ ਕੰਟਰੋਲ ਹੁਣ ਜਿਹੜੇ ਇਸ ਟਾਈਮ 'ਤੇ ਚੱਲ ਰਹੇ ਆ। ਵੇਖਦੇ ਹਾਂ ਹੁਣ ਨਵੇਂ ਕਾਨੂੰਨ ਕੀ ਲੈ ਕੇ ਆਉਂਦੇ ਵਾ। ਜਿਹੜਾ ਮੇਨ ਕਾਰਨ ਸੀ ਦੋ ਜਿਹੜੇ ਆਪਾਂ 3339 ਬੰਦਿਆਂ ਦੇ ਪੇਪਰ ਜਿਹੜੇ ਕੈਂਸਲ ਕੀਤੇ, ਉਹਦਾ ਕਾਰਨ ਸਿਰਫ ਤੇ ਸਿਰਫ ਇਹੋ ਹੀ ਆ ਕਿ ਏਜੰਟਾਂ ਨੇ ਠੱਗੀਆਂ ਮਾਰੀਆਂ ਅਤੇ ਪਰ ਭਰਨੀਆਂ ਜਿਹੜੀਆਂ ਠੱਗੀਆਂ ਵਾ ਉਹ ਬੰਦਿਆਂ ਨੂੰ ਪਈਆਂ ਜਿਨ੍ਹਾਂ ਦੇ ਪੇਪਰ ਭਰੇ ਗਏ ਸੀ। ਚਲੋ ਇਹ ਨਹੀਂ ਇਕੱਲੀਆਂ ਉਹਨਾਂ ਨੂੰ ਭਰਨੀਆਂ ਪਈਆਂ, ਇਹ ਏਜੰਟਾਂ ਨੂੰ ਵੀ ਭਰਨੀਆਂ ਪੈਣੀਆਂ ਵਾ। ਏਜੰਟਾਂ ਦੇ ਨਾਲ ਵੀ, ਏਜੰਟਾਂ ਦੇ ਉੱਤੇ ਵੀ ਹੁਣ ਕੇਸ ਚੱਲਣੇ ਆ। ਕੇਸ ਕਿਹੜੇ ਚੱਲਣੇ ਆ? ਬੰਦੇ ਸਮਗਲਿੰਗ ਦਾ ਕੇਸ ਚੱਲਣਾ, ਤੁਸੀਂ ਪੈਸੇ ਲੈ ਕੇ ਬੰਦੇ ਸੱਦੇ। ਇਹ ਵਾਲੇ ਕੇਸ ਜਿਹੜੇ ਵਾ ਨੋਰਮਲੀ ਗੱਲ ਵਾ, ਇਹ ਪੈਣੇ ਹੀ ਪੈਣੇ ਵਾ। ਉਹ ਵੇਖਦੇ ਆ ਹੁਣ ਕਿੰਨਾ ਕਿੰਨਾ ਦੇ ਪੈਂਦੇ ਆ, ਕਿਹੜੇ ਕਿਹੜੇ ਫੜੇ ਜਾਂਦੇ ਆ ਅਤੇ ਕਿਹੜੇ ਕਿਹੜੇ ਬਚ ਜਾਂਦੇ ਆ। ਪਰ ਹਾਲੇ ਤੱਕ ਤਾਂ ਜਿੰਨੀ ਉਮੀਦ ਸਰਕਾਰ ਤੋਂ ਹੈਗੀ ਸੀ ਕਿ ਰੂਲ ਚੇਂਜ ਕਰਨ ਦਾ, ਕੋਈ ਰੂਲ ਹੋਰ ਵਧੀਆ ਲਿਆਉਣ ਦਾ, ਤਾਂ ਜੋ ਜਿਹੜੇ ਵੀਰ ਭਰਾ ਇੱਥੇ ਆਉਂਦੇ ਆ ਸੌਖੇ ਤਰੀਕੇ ਨਾਲ ਥੋੜ੍ਹੇ ਪੈਸਿਆਂ ਵਿੱਚ ਇੱਥੇ ਆ ਸਕਣ, ਪਰ ਹਾਲੇ ਤੱਕ ਓਨਾ ਕੰਮ ਹੋਇਆ ਹੈਗਾ ਨਹੀਂ ਆ। ਚਲੋ ਵੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਕੰਮ ਕਾਰ ਚੱਲਦਾ ਵਾ, ਕੀ ਕੀ ਆਪਣਾ ਨਵਾਂ ਸੱਪ ਕੱਢਦੀ ਆ ਇਟਲੀ ਸਰਕਾਰ, ਤਾਂ ਜੋ ਜਿਹੜੇ ਵੀਰ ਭਰਾ ਆ ਉਹ ਸੌਖੇ ਤਰੀਕੇ ਨਾਲ ਇੱਥੇ ਆ ਸਕਣ। ਲਓ ਜੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।